ਹੈਲੋ ਦੋਸਤੋ, ਮੈਂ ankit singh rana ਸਵਾਗਤ ਕਰਦਾ ਹਾਂ ਤੁਹਾਡਾ ਸਾਰਿਆਂ ਦਾ ਤੁਹਾਡੇ ਆਪਣੇ ਫੇਵਰਿਟ YouTube channel Pratap academy ਦੇ ਉੱਤੇ। ਅੱਜ ਹੈਗੀ ਹੈ ਜੀ ਮਹਾਸ਼ਿਵਰਾਤਰੀ ਤੇ ਇਸ ਮਹਾਸ਼ਿਵਰਾਤਰੀ ਦੀ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਤੇ ਮੈਂ ਪ੍ਰਾਰਥਨਾ ਕਰਦਾ ਹਾਂ ਭੋਲੇਨਾਥ ਤੋਂ ਕਿ ਆਉਣ ਵਾਲੀ ਮਹਾਸ਼ਿਵਰਾਤਰੀ ਤੋਂ ਪਹਿਲਾਂ, ਜਿਹੜੀ ਨੈਕਸਟ ਈਅਰ ਆਣੀ ਹੈ, ਉਸ ਤੋਂ ਪਹਿਲਾਂ ਪਹਿਲਾਂ ਤੁਹਾਡੀ ਜੋ ਡ੍ਰੀਮ ਜੋਬ ਹੈ ਤੁਹਾਨੂੰ ਮਿਲ ਜੇ। ਠੀਕ ਹੈ ਜੀ, ਤੇ ਭਗਵਾਨ ਭੋਲੇਨਾਥ ਦਾ ਆਸ਼ੀਰਵਾਦ ਤੁਹਾਡੇ ਸਾਰਿਆਂ ਤੇ ਬਣਿਆ ਰਹੇ ਤੇ ਇਸੇ ਜੋ ਤੁਹਾਡਾ ਸਫ਼ਰ ਹੈ, ਇਸੇ ਸਫ਼ਰ ਨੂੰ ਹੋਰ ਵਧੀਆ ਕਰਨ ਦੇ ਲਈ Pratap academy ਤੁਹਾਡੇ ਲਈ ਇੱਕ ਸਪੈਸ਼ਲ ਆਫਰ ਲੈ ਕੇ ਆਈ ਹੈ ਮਹਾਸ਼ਿਵਰਾਤਰੀ ਦੇ ਮੌਕੇ ਤੇ ਕਿ ਜੋ ਵੀ Pratap academy ਦੇ ਕੋਰਸ ਹੈਗੇ ਆ, ਉਹਨਾਂ ਦੇ ਉੱਤੇ ਤੁਹਾਨੂੰ 30% ਦਾ ਆਫ ਮਿਲੇਗਾ। ਕਿੰਨਾ? 30% ਦਾ। ਬਸ ਤੁਸੀਂ ਇੱਕ ਸਿੰਪਲ ਜਿਹਾ ਛੋਟਾ ਜਿਹਾ ਕੂਪਨ ਅਪਲਾਈ ਕਰਨਾ ਹੈ। ਕੂਪਨ ਕੀ ਹੈ? ਕੂਪਨ ਹੈ ਸ਼ਿਵ 30। ਉੱਥੇ ਤੁਹਾਨੂੰ ਸ਼ੋ ਹੋ ਜਾਏਗਾ। ਜਿਹੜੇ ਵੀ ਕੋਰਸ ਨਾਲ ਤੁਸੀਂ ਜੁੜਨਾ ਹੈ, ਉਸ ਕੋਰਸ ਦੇ ਨਾਲ ਜੁੜਨ ਤੋਂ ਪਹਿਲਾਂ ਆਹ ਕੂਪਨ ਅਪਲਾਈ ਕਰ ਲਿਓ, ਤੁਹਾਨੂੰ 30% ਦਾ ਆਫ ਮਿਲ ਜਾਏਗਾ। ਠੀਕ ਹੈ, ਆਪਣੀ ਤਿਆਰੀ ਨੂੰ ਬਹੁਤ ਵਧੀਆ ਤੁਸੀਂ ਕਰ ਸਕਦੇ ਹੋ। Pratap academy ਦੇ ਕਈ ਬੈਚ ਹੈਗੇ ਹੈ, ਜਿਵੇਂ ਕਿ ਪੰਜਾਬ ਪੁਲਿਸ ਕਾਂਸਟੇਬਲ ਦਾ ਬੈਚ ਸਭ ਤੋਂ ਇੰਪੋਰਟੈਂਟ ਹੈ, ਕਿਉਂਕਿ ਇਸ ਟਾਈਮ ਸਾਰੇ ਬੱਚਿਆਂ ਦਾ ਫੋਕਸ ਇਹੀ ਹੈ ਕਿ ਵਰਦੀ ਮਿਲ ਜੇਗੀ। ਇਸ ਵਾਰ ਪੰਜਾਬ ਪੁਲਿਸ ਕਾਂਸਟੇਬਲ ਦੀ ਭਰਤੀ ਆ ਚੁੱਕੀ ਹੈ, ਤਾਂ ਬਿਲਕੁਲ ਕੋਈ ਦਿੱਕਤ ਵਾਲੀ ਗੱਲ ਨਹੀਂ ਹੈ। ਇਸ ਬੈਚ ਨਾਲ ਜੁੜੋ ਤੇ ਆਪਣੀ ਸਿਲੈਕਸ਼ਨ ਨੂੰ ਬਿਲਕੁਲ ਐਨ ਤਸੱਲੀ ਬਖਸ਼ ਪੱਕਾ ਕਰੋ। ਜੋ ਇਸ ਬੈਚ 'ਚ ਕਰਾਇਆ ਗਿਆ ਹੈ, ਸਿਰਫ ਉਹੀ ਕਰਨਾ ਹੈ। ਇਸ ਤੋਂ ਇਲਾਵਾ ਤੁਹਾਨੂੰ ਕੋਈ ਸੋਰਸ ਫੋਲੋ ਕਰਨ ਦੀ ਲੋੜ ਨਹੀਂ ਹੈ ਭਾਈ। ਠੀਕ ਹੈ, ਇਸ ਬੈਚ ਬਾਰੇ ਮੈਂ ਤੁਹਾਨੂੰ ਸਾਰੀ ਜਾਣਕਾਰੀ ਪ੍ਰੋਵਾਈਡ ਕਰ ਰਿਹਾ। ਇਸ ਤੋਂ ਇਲਾਵਾ ਹੋਰ ਜਿਹੜੇ ਬੈਚ ਹੈਗੇ ਆ, ਜਿਵੇਂ ਪੰਜਾਬ ਸਿਲੈਕਸ਼ਨ ਬੈਚ ਹੈ, ਮਾਸਟਰ ਕੈਡਰ ਦਾ ਬੈਚ ਹੈ, ਸਾਰੇ ਬੈਚਾਂ ਦੇ ਉੱਤੇ 30% ਆਫ ਹੈ। ਠੀਕ ਹੈ, ਇਸ ਬੈਚ ਦੀ ਮੈਂ ਤੁਹਾਨੂੰ ਜਾਣਕਾਰੀ ਦਿੰਦਾ। ਠੀਕ ਹੈ, ਇਸ ਦੇ ਵਿੱਚ ਲਾਈਵ ਕਲਾਸਾਂ ਚੱਲਦੀਆਂ। ਜੇ ਲਾਈਵ ਨਹੀਂ ਲਗਾਣੀ, ਕੋਈ ਚੱਕਰ ਨਹੀਂ ਹੈ, ਉਹੀ ਕਲਾਸ ਤੁਹਾਨੂੰ ਰਿਕਾਰਡਡ ਮਿਲ ਜੇਗੀ ਤੇ ਲਾਈਵ ਪਲੱਸ ਰਿਕਾਰਡਡ ਉਹ ਬੈਚ ਹੈਗਾ ਆ। ਠੀਕ ਹੈ, ਲਾਈਵ ਪਲੱਸ ਰਿਕਾਰਡਡ ਹੈ, ਜਿੰਨੀ ਮਰਜ਼ੀ ਵਾਰ ਤੁਸੀਂ ਕਲਾਸ ਨੂੰ ਦੇਖੋ। ਵੈਲਿਡਿਟੀ ਇੱਕ ਸਾਲ ਲਿਖੀ ਹੈ, ਪਰ ਇਹ ਵੈਲਿਡਿਟੀ ਤੁਹਾਡੇ ਟਿਲ ਐਗਜ਼ਾਮ ਤੱਕ ਰਹੇਗੀ। ਜਦੋਂ ਤੱਕ ਤੁਹਾਡਾ ਪੇਪਰ ਨਹੀਂ ਆਂਦਾ, ਉਦੋਂ ਤੱਕ ਇਹ ਤੁਹਾਡੇ ਕੋਲ ਰਹੇਗਾ ਬੈਚ। ਠੀਕ ਹੈ, ਟੈਨਸ਼ਨ ਵਾਲੀ ਕੋਈ ਗੱਲ ਹੈ ਨਹੀਂ, ਜਿੰਨੀ ਮਰਜ਼ੀ ਵਾਰ ਕਲਾਸਾਂ ਦੇਖੋ। ਜਿਹੜੇ ਨਵੇਂ ਬੱਚੇ ਹੈਗੇ ਆ, ਉਹਨਾਂ ਨੂੰ ਬਸ ਇੱਕੋ ਇੱਕ ਸਲਾਹ ਹੈ ਕਿ ਉਹ ਆਪਣਾ ਬੇਸ ਵਧੀਆ ਤਰੀਕੇ ਨਾਲ ਕਵਰ ਕਰੋ। ਇਹ ਸਾਰਾ ਕੁਝ ਉਹਨਾਂ ਨੂੰ ਇਸ ਬੈਚ 'ਚ ਕਰਾਇਆ ਜਾਏਗਾ। ਲਾਈਵ ਕਿਹੜੇ ਕਿਹੜੇ ਸਬਜੈਕਟ ਕਰਾਏ ਜਾਣਗੇ? ਜਿਵੇਂ ਪੋਲਿਟੀ ਹੋ ਗਈ, ਪੋਲਿਟੀ ਦੀ ਥਿਉਰੀ ਲਾਈਵ ਹੋਏਗੀ, ਪੰਜਾਬ ਜੀਕੇ ਦੇ topic wise MCQ, health and nutrition the theory ਤੇ ਐਮਸੀਕਿਊ, ਮੈਥ ਬਿਲਕੁਲ ਲਾਈਵ ਕਰਾਇਆ ਜਾ ਰਿਹਾ ਹੈ, ਬਿਲਕੁਲ ਬੇਸਿਕ ਤੋਂ ਇੱਕ ਇੱਕ ਚੀਜ਼, ਤਾਂ ਕਿ ਤੁਹਾਡੇ 20 ਦੇ ਵਿੱਚੋਂ 20 ਨੰਬਰ ਆਣ। ਇੰਗਲਿਸ਼, ਕਰੰਟ ਅਫੇਅਰ, ਇਹ ਤਾਂ ਮੈਂ ਤੁਹਾਨੂੰ YouTube ਤੇ ਵੀ ਕਰਾ ਰਿਹਾ ਸਵੇਰੇ 8 ਵਜੇ, 2023, 24 ਅਤੇ 25 ਦੇ। ਠੀਕ ਹੈ, ਇਸ ਤੋਂ ਇਲਾਵਾ ਰਿਕਾਰਡਡ ਕਿਹੜੇ ਕਿਹੜੇ ਸਬਜੈਕਟ ਮਿਲਣ, ਮਤਲਬ ਇਹ ਲਾਈਵ ਹੈ, ਇਹ ਰਿਕਾਰਡਡ ਵੀ ਮਿਲਣਗੇ। ਇਸ ਤੋਂ ਇਲਾਵਾ ਆਲਰੇਡੀ ਇਹਦੇ ਚ ਰਿਕਾਰਡਡ ਕਿਹੜੇ ਪਏ ਹੈ? ਪੰਜਾਬ ਜੀਕੇ ਦੀ ਥਿਉਰੀ ਪਈ ਹੈ, ਪੋਲਿਟੀ ਦੇ ਐਮਸੀਕਿਊ ਪਏ ਹੈ, reasoning, Punjabi grammar for paper A and B, computer, static GK, ਇਹ ਸਭ ਕੁਝ ਤੁਹਾਨੂੰ ਰਿਕਾਰਡਡ ਮਿਲੇਗਾ। ਠੀਕ ਹੈ, ਇਹ 40 ਮੌਕ ਟੈਸਟ ਮਿਲਣਗੇ। ਤਾਂ ਜਿਹੜੇ ਸਬਜੈਕਟ ਲਾਈਵ ਹੈ, ਇਹ ਤਾਂ ਲਾਈਵ ਰਹਿਣਗੇ ਹੀ ਰਹਿਣਗੇ। ਠੀਕ ਹੈ, ਜੇ ਤੁਸੀਂ ਲਾਈਵ ਨਹੀਂ ਲਗਾ ਸਕਦੇ, ਇਹ ਰਿਕਾਰਡਡ ਵੀ ਮਿਲ ਜਾਣਗੇ। ਕਹਿਣ ਦਾ ਮਤਲਬ ਇਹ ਹੈ, ਗੱਲ ਸਮਝੇ?
ਤੇ ਇਸ ਬੈਚ ਦੀ ਜੋ ਵੈਲਿਡਿਟੀ ਹੈ, ਵੈਲਿਡਿਟੀ ਤਾਂ ਟਿਲ ਐਗਜ਼ਾਮ ਹੈ। ਫੀਸ ਇਹਦੀ 2000 ਸੀਗੀ, ਪਰ ਤੁਹਾਨੂੰ ਦੱਸਿਆ ਨਾ, ਇੱਕ ਕੂਪਨ ਲਗਾਓ, ਸ਼ਿਵ ਕੂਪਨ। ਕਿਹੜਾ ਹੈ? ਸ਼ਿਵ 30। ਤਾਂ ਇਹ ਬੈਚ ਤੁਹਾਨੂੰ ਅਪਰੋਕਸ ਜੋ ਹੈ 1440 ਜਾਂ 50 ਰੁਪਏ, ਮਤਲਬ 1450 ਰੁਪਏ ਦਾ ਪੈ ਜਾਏਗਾ, 1450 ਰੁਪਏ ਦਾ, ਠੀਕ ਹੈ। 30% ਦਾ ਆਫ ਤੁਹਾਨੂੰ ਇਹਦੇ ਤੇ ਮਿਲੇਗਾ। ਗੱਲ ਸਮਝੇ? ਠੀਕ ਹੈ। ਸਿਲੇਬਸ 2-3 ਮਹੀਨੇ ਦਾ ਸਿਲੇਬਸ ਹੈ, ਤੁਸੀਂ ਆਰਾਮ ਨਾਲ ਕਰਕੇ ਉਸ ਤੋਂ ਬਾਅਦ ਉਹਦੀ ਰਿਵੀਜ਼ਨ, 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 ਰਿਵੀਜ਼ਨ ਕਰੀ ਚੱਲੋ, ਸਿਲੈਕਸ਼ਨ ਆਪਣੇ ਆਪ ਹੋਏਗੀ। ਬਸ ਇਮਾਨਦਾਰੀ ਨਾਲ ਜੋ ਉਹਦੇ ਚ ਕਰਾਇਆ ਗਿਆ ਹੈ, ਉਹ ਕਰਨਾ। ਇਸ ਤੋਂ ਇਲਾਵਾ ਭਾਈ ਹੋਰ ਵੀ ਬੈਚ ਹੈਗੇ ਆ, ਤੇ ਜਿਹੜਾ ਬੱਚਿਆਂ ਕੋਲ ਆਲਰੇਡੀ ਬੈਚ ਹੈ ਤਾਂ ਉਹਨਾਂ ਨੂੰ ਸ਼ਾਇਦ ਨਹੀਂ ਪਤਾ, ਜੇ ਪਤਾ ਹੈ ਤਾਂ ਵਧੀਆ ਹੈ, ਜੇ ਨਹੀਂ ਪਤਾ ਤਾਂ ਇਹ ਗੱਲ ਨੋਟ ਕਰ ਲਓ। ਫ੍ਰੀ ਕਲਾਸਾਂ ਵੀ ਚੱਲਦੀਆਂ YouTube ਦੇ ਉੱਤੇ, ਠੀਕ ਹੈ। ਕਰੰਟ ਅਫੇਅਰ ਸਵੇਰੇ 8 ਵਜੇ ਚੱਲਦੇ ਆ, ਬਾਕੀ ਪੰਜਾਬ ਜੀਕੇ ਸੋਮਵਾਰ ਨੂੰ ਹੁੰਦੀ ਹੈ। 1000 MCQ Punjab GK ਦੇ ਮੈਂ ਕਰਾ ਰਿਹਾ ਤੁਹਾਨੂੰ। ਇਸ ਤੋਂ ਇਲਾਵਾ ਪੋਲਿਟੀ, 3 ਦਿਨ ਪੋਲਿਟੀ ਹੁੰਦੀ ਹੈ ਭਾਈ। ਸ਼ੁੱਕਰਵਾਰ ਨੂੰ ਸਟੈਟਿਕ ਜੀਕੇ ਹੈ, ਸ਼ਨੀਵਾਰ ਨੂੰ ਹੈਲਥ ਐਂਡ ਨਿਊਟ੍ਰੀਸ਼ਨ। ਇਹ ਸਾਰੀ ਕਲਾਸਾਂ ਦੀ ਟਾਈਮਿੰਗ ਇੱਕੋ ਹੈ, 5 ਵਜੇ। ਜੀਕੇ 5 ਵਜੇ ਹੁੰਦੀ ਹੈ। ਮੈਥ ਤੇ ਰੀਜਨਿੰਗ ਦੀ ਜੇ ਗੱਲ ਕਰੀਏ, ਰੀਜਨਿੰਗ ਸ਼ਾਮ ਨੂੰ 7 ਵਜੇ, ਸਾਰੇ ਚੈਪਟਰ ਸਾਰੇ ਟੌਪਿਕ, ਤੇ ਮੈਥ ਵੀ 8 ਵਜੇ, ਸਾਰੇ ਚੈਪਟਰ ਸਾਰੇ ਟੌਪਿਕ ਤੁਹਾਨੂੰ ਕਰਾਏ ਜਾਣਗੇ। ਓਕੇ, ਗੱਲ ਸਮਝੇ ਕਿ ਨਹੀਂ ਸਮਝੇ? ਸਮਝ ਗਏ ਹੋਣੇ ਭਾਈ। ਇਸ ਤੋਂ ਇਲਾਵਾ ਭਾਈ ਸਾਡੇ ਹੋਰ ਬੈਚ ਹੈਗੇ ਆ, ਜਿਵੇਂ ਕਿ ਪੰਜਾਬ ਸਿਲੈਕਸ਼ਨ ਬੈਚ ਹੈ, ਜਿਨ੍ਹਾਂ ਨੇ ਹੋਰ ਪੇਪਰਾਂ ਦੀ ਤਿਆਰੀ ਕਰਨੀ ਹੈ, ਪੰਜਾਬ ਸਿਲੈਕਸ਼ਨ ਬੈਚ 2.0, ਇਹਦੇ ਨਾਲ ਜੁੜ ਸਕਦੇ ਆ। ਮਾਸਟਰ ਕੈਡਰ ਦਾ ਹਿਸਟਰੀ ਪੋਲਿਟੀ ਦਾ ਬੈਚ ਹੈ, ਉਹਦੇ ਨਾਲ ਜੁੜ ਸਕਦੇ ਆ। ਜੇ ਫਿਰ ਵੀ ਕੋਈ ਸਮੱਸਿਆ ਆ ਰਹੀ ਹੈ ਕਿਸੇ ਕੂਪਨ ਦੇ ਰਿਗਾਰਡਿੰਗ ਕੁਝ ਵੀ, ਤਾਂ ਇਹਨਾਂ ਦੋ ਨੰਬਰਾਂ ਦੇ ਉੱਤੇ ਕਾਲ ਕਰ ਸਕਦੇ ਆ ਭਾਈ, ਠੀਕ ਹੈ। ਓਕੇ, ਤਾਂ ਇਸ ਮੌਕੇ ਦਾ ਤੁਸੀਂ ਵਧੀਆ ਲਾਭ ਲੈ ਸਕਦੇ ਹੋ, ਠੀਕ ਹੈ। ਸ਼ਿਵ 30 ਕੂਪਨ ਹੈ ਜਿਹੜਾ, ਜ਼ਰੂਰ ਅਪਲਾਈ ਕਰੋ ਤੇ ਆਪਣੀ ਤਿਆਰੀ ਨੂੰ ਹੋਰ ਵਧੀਆ ਕਰੋ, ਠੀਕ ਹੈ। Happy Mahashivratri ਸਾਰਿਆਂ ਨੂੰ, thank you.